ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਡਾ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਵੇਗਾ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਰ ਵਾਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਲ ਘੜੀ ਹੋਵੇ, ਕੋਈ ਵੀ ਕਸ਼ਟ ਹੋਵੇ, ਤਾਂ ਚਿੰਤਾ ਨਾ ਕਰੋ, ਬਸ ਭਰੋਸਾ ਰੱਖ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਸਤਿਗੁਰ ਸੱਚੇ ਪਾਤਸ਼ਾਹ ਕਿਸੇ ਨਾ ਕਿਸੇ ਨੂੰ ਤੁਹਾਡੀ ਮਦਦ ਕਰਨ ਦੇ ਲਈ ਜ਼ਰੂਰ ਭੇਜ ਦੇਣਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਥਾਂ ਤੇ ਵਰਤਦੇ ਆ। ਉਹਨਾਂ ਨੇ ਸਾਡੀ ਮਦਦ ਕਿਸ ਤਰ੍ਹਾਂ ਕਰਨੀ ਆ, ਕਿਸ ਦੇ ਰਾਹੀਂ ਕਰਨੀ ਆ, ਇਹ ਸਾਰੀ ਵਿਉਂਤਬੰਦੀ ਉਹਨਾਂ ਨੇ ਆਪੇ ਬਣਾ ਲੈਣੀ ਆ। ਬਸ ਚਿੰਤਾ ਦੀ ਜਗ੍ਹਾ ਤੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਕਦੋਂ ਤੁਹਾਨੂੰ ਉਸ ਮੁਸ਼ਕਲ ਘੜੀ ਦੇ ਵਿੱਚੋਂ ਬਾਹਰ ਕੱਢ ਲੈਣਗੇ, ਪਤਾ ਹੀ ਨਹੀਂ ਲੱਗਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਨੂੰ ਸੁਣ ਕੇ ਤੁਹਾਡੇ ਮਨ ਨੂੰ ਹੋਰ ਵੀ ਬਲ ਮਿਲੇਗਾ। ਕਹਾਣੀਕਾਰ ਲਿਖਦਾ ਹੈ, ਕਹਿੰਦੇ ਇੱਕ ਦਿਨ ਸ਼ਾਮ ਦੇ ਵੇਲੇ ਮੈਂ ਦਫ਼ਤਰ ਤੋਂ ਆਪਣੇ ਘਰ ਨੂੰ ਜਾਣ ਲੱਗਾ। ਕਹਿੰਦੇ ਅਜੇ ਮੇਰੇ ਡਰਾਈਵਰ ਨੇ ਗੱਡੀ ਲਿਆ ਕੇ ਮੇਰੇ ਸਾਹਮਣੇ ਹੀ ਖਿਲਾਰੀ ਸੀ ਕਿ ਇੱਕਦਮ ਤੇਜ਼ ਬਾਰਿਸ਼ ਹੋਣ ਲੱਗੀ। ਕਹਿੰਦੇ ਮੈਂ ਜਲਦੀ ਦੇ ਨਾਲ ਗੱਡੀ ਦੇ ਵਿੱਚ ਬੈਠ ਗਿਆ। ਦੋ ਤਿੰਨ ਦਿਨਾਂ ਤੋਂ ਕਹਿੰਦੇ ਇਸੇ ਤਰ੍ਹਾਂ ਹੀ ਬਾਰਿਸ਼ ਦਾ ਮੌਸਮ ਚੱਲ ਰਿਹਾ ਸੀ, ਬੂੰਦਾਬਾਂਦੀ ਹੋ ਰਹੀ ਸੀ। ਕਦੇ ਬਾਰਿਸ਼ ਤੇਜ਼ ਹੋਣ ਲੱਗ ਜਾਂਦੀ, ਕਦੇ ਰੁਕ ਜਾਂਦੀ। ਪਰ ਕਹਿੰਦੇ ਅੱਜ ਸ਼ਾਮ ਦੇ ਵੇਲੇ ਬਹੁਤ ਤੇਜ਼ ਬਾਰਿਸ਼ ਆਈ। ਕਹਿੰਦੇ ਬਾਰਿਸ਼ ਦੇ ਚਲਦਿਆਂ ਚਲਦਿਆਂ ਹੀ ਅਸੀਂ ਘਰ ਪਹੁੰਚ ਗਏ। ਮੇਰਾ ਡਰਾਈਵਰ ਕੇ ਜਾਣ ਲੱਗਾ ਤਾਂ ਮੈਂ ਉਹਨੂੰ ਕਿਹਾ ਵੀ ਇੰਨੀ ਬਾਰਿਸ਼ ਦੇ ਵਿੱਚ ਤੂੰ ਆਪਣੇ ਘਰ ਕਿੱਦਾਂ ਜਾਣਾ ਹੈ, ਇੰਜ ਕਰ ਅੱਜ ਗੱਡੀ ਤੂੰ ਆਪਣੇ ਘਰ ਲੈ ਜਾ, ਕੱਲ੍ਹ ਨੂੰ ਦਫ਼ਤਰ ਦੇ ਸਮੇਂ ਆ ਜਾਵੀਂ। ਕਹਿੰਦੇ ਮੇਰਾ ਡਰਾਈਵਰ ਗੱਡੀ ਲੈ ਕੇ ਆਪਣੇ ਘਰ ਚਲਿਆ ਗਿਆ। ਕਹਿੰਦੇ ਮੈਂ ਘਰ ਦੇ ਵਿੱਚ ਉਸ ਦਿਨ ਬਿਲਕੁਲ ਇਕੱਲਾ ਸੀ। ਕਹਿੰਦੇ ਮੇਰੀ ਪਤਨੀ ਮੇਰੇ ਬੱਚਿਆਂ ਨੂੰ ਨਾਲ ਲੈ ਕੇ ਕੁਝ ਦਿਨਾਂ ਦੇ ਲਈ ਆਪਣੇ ਪੇਕੇ ਗਈ ਸੀ। ਤਾਂ ਕਹਿੰਦੇ ਮੈਂ ਘਰ ਆ ਕੇ ਪਹਿਲਾਂ ਆਪਣੇ ਕੱਪੜੇ ਬਦਲੇ, ਫਿਰ ਸੋਚਿਆ ਕਿ ਕੁਝ ਖਾਣ ਦੇ ਲਈ ਬਣਾਉਣਾ ਹਾਂ, ਕਿਉਂਕਿ ਕਹਿੰਦੇ ਮੈਂ ਬਾਹਰ ਦਾ ਖਾਣਾ ਪਸੰਦ ਨਹੀਂ ਕਰਦਾ। ਕਹਿੰਦੇ ਪਰ ਮੈਂ ਜਿਉਂ ਹੀ ਕੁਝ ਬਣਾਉਣ ਦੀ ਤਿਆਰੀ ਕਰਨ ਲੱਗਾ ਤਾਂ ਮੇਰੇ ਸਿਰ ਦੇ ਵਿੱਚ ਦਰਦ ਹੋਣ ਲੱਗ ਗਿਆ। ਕਹਿੰਦੇ ਮੈਂ ਸੋਚਿਆ ਪਹਿਲਾਂ ਦਵਾਈ ਖਾ ਲੈਂਦਾ ਹਾਂ। ਘਰ ਦੇ ਵਿੱਚੋਂ ਦਵਾਈ ਲੱਭੀ ਪਰ ਕੋਈ ਦਵਾਈ ਨਾ ਮਿਲੀ। ਇਸ ਕਰਕੇ ਕੁਝ ਹੀ ਦੂਰੀ ਤੇ ਮੈਡੀਕਲ ਸੀ, ਤਾਂ ਮੈਂ ਉਹ ਮੈਡੀਕਲ ਤੋਂ ਦਵਾਈ ਲਿਆਉਣ ਬਾਰੇ ਸੋਚਿਆ ਵੀ ਕਿਤੇ ਰਾਤ ਨੂੰ ਮੇਰੇ ਸਿਰ ਦਾ ਦਰਦ ਜ਼ਿਆਦਾ ਨਾ ਵੱਧ ਜਾਵੇ, ਫਿਰ ਮੁਸ਼ਕਲ ਹੋਵੇਗੀ। ਕਹਿੰਦੇ ਪਰ ਮੈਂ ਜਦ ਬਾਹਰ ਗਿਆ, ਦੇਖਿਆ ਕਿ ਬਾਰਿਸ਼ ਤਾਂ ਬਹੁਤ ਤੇਜ਼ ਆ ਰਹੀ ਆ। ਫਿਰ ਮੈਂ ਬਾਰਿਸ਼ ਦੇ ਰੁਕਣ ਦਾ ਇੰਤਜ਼ਾਰ ਕੀਤਾ। ਥੋੜ੍ਹੀ ਜਿਹੀ ਬਾਰਿਸ਼ ਘੱਟ ਹੋਈ ਤਾਂ ਮੈਂ ਛਾਤਾ ਲੈ ਕੇ ਘਰ ਤੋਂ ਬਾਹਰ ਨਿਕਲਿਆ। ਤਾਂ ਕਹਿੰਦੇ ਮੇਰੇ ਘਰ ਦੇ ਅੱਗੋਂ ਦੀ ਇੱਕ ਰਿਕਸ਼ਾ ਜਾ ਰਿਹਾ ਸੀ, ਤਾਂ ਮੈਂ ਉਹਨੂੰ ਆਵਾਜ਼ ਮਾਰ ਕੇ ਰੋਕ ਲਿਆ। ਮੈਂ ਉਹ ਰਿਕਸ਼ੇ ਵਾਲੇ ਨੂੰ ਕਿਹਾ ਵੀ ਮੈਂ ਨਾਲ ਦੇ ਮੈਡੀਕਲ ਤੇ ਜਾਣਾ ਹੈ। ਉਹ ਰਿਕਸ਼ੇ ਵਾਲੇ ਨੇ ਕਿਹਾ ਵੀ ਬੈਠੋ ਸਾਹਿਬ ਜੀ। ਕਹਿੰਦੇ ਮੈਂ ਰਿਕਸ਼ੇ ਦੇ ਵਿੱਚ ਬੈਠ ਗਿਆ, ਪਰ ਮੈਂ ਰਿਕਸ਼ੇ ਵਾਲੇ ਨੂੰ ਦੇਖ ਰਿਹਾ ਸਾਂ ਕਿ ਇਹ ਖੁਦ ਵੀ ਬਿਮਾਰ ਲੱਗ ਰਿਹਾ ਹੈ। ਤੇ ਕਹਿੰਦੇ ਮੈਂ ਉਹਨੂੰ ਪੁੱਛ ਹੀ ਲਿਆ ਕਿ ਭਾਈ ਸਾਹਿਬ ਜੀ, ਮੈਨੂੰ ਤੁਸੀਂ ਵੀ ਠੀਕ ਨਹੀਂ ਲੱਗਦੇ। ਤਾਂ ਕਹਿੰਦੇ ਉਹ ਰਿਕਸ਼ੇ ਵਾਲੇ ਨੇ ਕਿਹਾ ਕਿ ਹਾਂਜੀ ਸਾਹਿਬ ਜੀ, ਮੈਨੂੰ ਦੋ ਦਿਨ ਤੋਂ ਬੁਖਾਰ ਆ। ਤੇ ਕਹਿੰਦੇ ਮੈਂ ਕਿਹਾ ਵੀ ਦਵਾਈ ਨਹੀਂ ਲਈ? ਤਾਂ ਉਹ ਰਿਕਸ਼ੇ ਵਾਲੇ ਨੇ ਦੱਸਿਆ ਕਿ ਸਾਹਿਬ ਜੀ, ਦੋ ਤਿੰਨ ਦਿਨਾਂ ਤੋਂ ਬਾਰਿਸ਼ ਹੋ ਰਹੀ ਆ, ਕੋਈ ਸਵਾਰੀ ਹੀ ਨਹੀਂ ਮਿਲਦੀ, ਪੈਸਾ ਨਹੀਂ ਬਣਿਆ, ਤਾਂ ਫਿਰ ਮੈਂ ਦਵਾਈ ਕਿੱਥੋਂ ਲੈਣੀ ਸੀ। ਕਹਿੰਦੇ ਇੱਦਾਂ ਗੱਲਾਂ ਕਰਦਿਆਂ ਕਰਦਿਆਂ ਮੈਡੀਕਲ ਆ ਗਿਆ। ਤਾਂ ਕਹਿੰਦੇ ਮੈਂ ਆਪਣੀ ਦਵਾਈ ਲਈ, ਨਾਲ ਉਹ ਰਿਕਸ਼ੇ ਵਾਲੇ ਦੀ ਦਵਾਈ ਵੀ ਲੈ ਲਈ। ਕਹਿੰਦੇ ਜਦੋਂ ਅਸੀਂ ਉਹ ਮੈਡੀਕਲ ਤੋਂ ਘਰ ਨੂੰ ਵਾਪਸ ਚੱਲੇ ਤਾਂ ਰਸਤੇ ਦੇ ਵਿੱਚ ਹੋਟਲ ਦਿਸਿਆ, ਤੇ ਕਹਿੰਦੇ ਮੇਰੇ ਦਿਮਾਗ ਦੇ ਵਿੱਚ ਆਈ ਕਿ ਮੈਂ ਕਦੋਂ ਘਰ ਪਹੁੰਚਿਆ, ਕਦੋਂ ਖਾਣਾ ਬਣਾਇਆ, ਕਦੋਂ ਖਾਧਾ, ਬੜਾ ਲੇਟ ਹੋ ਜਾਵਾਂਗਾ, ਸਵੇਰੇ ਫਿਰ ਜਲਦੀ ਉੱਠ ਕੇ ਦਫ਼ਤਰ ਜਾਣਾ ਹੈ, ਇਸ ਕਰਕੇ ਅੱਜ ਬਾਹਰ ਦਾ ਖਾਣਾ ਹੀ ਖਾ ਲੈਂਦਾ ਹਾਂ। ਕਹਿੰਦੇ ਮੈਂ ਰਿਕਸ਼ੇ ਵਾਲੇ ਨੂੰ ਕਿਹਾ ਵੀ ਰੋਕੀ ਭਾਈ, ਮੈਨੂੰ ਰੋਟੀ ਪੈਕ ਕਰਵਾ ਲੈਣ ਦੇ। ਕਹਿੰਦੇ ਮੈਂ ਉੱਥੇ ਹੋਟਲ ਤੇ ਰੁਕਿਆ, ਆਪਣੇ ਲਈ ਰੋਟੀ ਪੈਕ ਕਰਵਾਈ ਅਤੇ ਨਾਲ ਹੀ ਰਿਕਸ਼ੇ ਵਾਲੇ ਦਾ ਵੀ ਧਿਆਨ ਆ ਗਿਆ ਕਿ ਇਹ ਕਹਿ ਰਿਹਾ ਹੈ ਕਿ ਦੋ ਤਿੰਨ ਦਿਨਾਂ ਤੋਂ ਬਾਰਿਸ਼ ਹੋ ਰਹੀ ਆ, ਕੋਈ ਸਵਾਰੀ ਨਹੀਂ ਮਿਲੀ, ਪੈਸਾ ਨਹੀਂ ਬਣਿਆ, ਤਾਂ ਜੇ ਇਹਨੇ ਦਵਾਈ ਨਹੀਂ ਲਈ ਤਾਂ ਪਤਾ ਨਹੀਂ ਇਹਨੇ ਰੋਟੀ ਵੀ ਚੰਗੀ ਤਰ੍ਹਾਂ ਖਾਧੀ ਹੋਵੇਗੀ ਜਾਂ ਨਹੀਂ। ਇਹਦਾ ਪਤਾ ਨਹੀਂ ਕੀ ਮਨ ਦੇ ਵਿੱਚ ਆਈ ਤੇ ਮੈਂ ਉਹਦੇ ਵਾਸਤੇ ਵੀ ਰੋਟੀ ਪੈਕ ਕਰਵਾ ਲਈ। ਕਹਿੰਦੇ ਮੈਂ ਘਰ ਆ ਕੇ ਸਭ ਤੋਂ ਪਹਿਲਾਂ ਉਹਦਾ ਧੰਨਵਾਦ ਕੀਤਾ, ਨਾਲ ਹੀ ਉਹਨੂੰ ਸੌ ਰੁਪਇਆ ਕੱਢ ਕੇ ਦਿੱਤਾ। ਤਾਂ ਉਹ ਰਿਕਸ਼ੇ ਵਾਲੇ ਨੇ ਕਿਹਾ, ਸਾਹਿਬ ਜੀ, ਤੁਹਾਡਾ ਕਿਰਾਇਆ ਪੰਜਾਹ ਰੁਪਏ ਹੀ ਬਣਦਾ ਹੈ। ਕਹਿੰਦੇ ਪਰ ਮੈਂ ਕਿਹਾ ਵੀ ਨਹੀਂ, ਤੂੰ ਸੌ ਰੱਖ, ਕਿਉਂਕਿ ਤੂੰ ਇੰਨੀ ਬਾਰਿਸ਼ ਦੇ ਵਿੱਚ ਮੇਰੀ ਮਦਦ ਕੀਤੀ ਆ। ਕਹਿੰਦੇ ਫਿਰ ਮੈਂ ਨਾਲ ਹੀ ਦਵਾਈ ਦਾ ਪੈਕਟ ਅਤੇ ਰੋਟੀ ਦਾ ਪੈਕਟ ਕੱਢ ਕੇ ਉਹਨੂੰ ਦਿੱਤਾ ਅਤੇ ਕਿਹਾ ਵੀ ਸਭ ਤੋਂ ਪਹਿਲਾਂ ਹੁਣ ਘਰ ਜਾ ਕੇ ਤੂੰ ਇਹ ਰੋਟੀ ਖਾਵੀਂ, ਰੋਟੀ ਖਾ ਕੇ ਇਹ ਦਵਾਈ ਲੈ ਲਵੀਂ। ਕਹਿੰਦੇ ਮੈਂ ਸਾਰੀ ਦਵਾਈ ਸਮਝਾ ਦਿੱਤੀ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਖਾਣੀ ਆ, ਤੇ ਕਿਹਾ ਵੀ ਦੋ ਦਿਨ ਲਗਾਤਾਰ ਦਵਾਈ ਖਾਈਂ, ਤੇਰਾ ਬੁਖਾਰ ਉਤਰ ਜਾਵੇਗਾ, ਤੇਰੇ ਸਰੀਰ ਦੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ, ਤੂੰ ਫਿਰ ਤੋਂ ਵਧੀਆ ਤੰਦਰੁਸਤ ਹੋ ਜਾਵੇਂਗਾ। ਕਹਿੰਦੇ ਉਹ ਰਿਕਸ਼ੇ ਵਾਲੇ ਨੇ ਮੇਰੇ ਹੱਥੋਂ ਦਵਾਈ ਅਤੇ ਰੋਟੀ ਦਾ ਪੈਕਟ ਫੜ ਕੇ ਮੇਰਾ ਬਹੁਤ ਧੰਨਵਾਦ ਕੀਤਾ, ਪਰਮਾਤਮਾ ਦਾ ਧੰਨਵਾਦ ਕਰਨ ਲੱਗਾ। ਤੇ ਕਹਿੰਦੇ ਉਹ ਰਿਕਸ਼ੇ ਵਾਲੇ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ। ਤੇ ਕਹਿੰਦੇ ਮੈਂ ਨਾ ਉਹਨੂੰ ਦਿਲਾਸਾ ਦਿੰਦੇ ਹੋਏ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਵੀ ਕੋਈ ਗੱਲ ਨਹੀਂ, ਜ਼ਿੰਦਗੀ ਦੇ ਵਿੱਚ ਉਤਾਰ ਚੜਾਵ ਆਉਂਦੇ ਜਾਂਦੇ ਆ, ਇਹ ਵਾਧੇ ਘਾਟੇ ਚੱਲਦੇ ਰਹਿੰਦੇ ਆ, ਕੋਈ ਗੱਲ ਨਹੀਂ, ਹਿੰਮਤ ਨਹੀਂ ਹਾਰੀਦੀ, ਪਰਮਾਤਮਾ ਤੇ ਭਰੋਸਾ ਰੱਖੀਦਾ ਹੈ, ਉਹ ਪਰਮਾਤਮਾ ਨੂੰ ਸਭ ਦੀ ਫਿਕਰ ਆ।
ਕਹਿੰਦੇ ਉਹ ਕਹਿਣ ਲੱਗਾ ਵੀ ਹਾਂਜੀ ਸਾਹਿਬ ਜੀ, ਉਹ ਪਰਮਾਤਮਾ ਦੀ ਦਿਆਲਤਾ ਦੇਖ ਕੇ ਹੀ ਤਾਂ ਮੈਂ ਰੋ ਰਿਹਾ ਹਾਂ। ਕਹਿੰਦੇ ਦੋ ਦਿਨ ਮੈਂ ਚਿੰਤਾਵਾਂ ਅਤੇ ਪਰਮਾਤਮਾ ਦੇ ਗਿਲੇ ਸ਼ਿਕਵੇ ਦੇ ਵਿੱਚ ਲੰਘਾ ਦਿੱਤੀਆਂ। ਅੱਜ ਕਹਿੰਦੇ ਜਦੋਂ ਸਾਰਾ ਦਿਨ ਬੀਤ ਗਿਆ, ਮੈਨੂੰ ਕੰਮਕਾਰ ਨਹੀਂ ਮਿਲਿਆ, ਆ ਤੁਰਨ ਲੱਗੇ ਨੇ, ਇੱਕ ਅਰਦਾਸ ਮਾਲਕ ਦੇ ਅੱਗੇ ਕੀਤੀ ਕਿ ਪਰਮਾਤਮਾ ਮੇਰੀ ਮਦਦ ਕਰ। ਤੇ ਪਰਮਾਤਮਾ ਨੇ ਮੇਰੀ ਉਹ ਅਰਦਾਸ ਬੇਨਤੀ ਕਿੰਨੀ ਛੇਤੀ ਪ੍ਰਵਾਨ ਕਰ ਲਈ, ਤੁਹਾਡੇ ਰੂਪ ਦੇ ਵਿੱਚ ਆਪ ਆ ਗਏ। ਉਹ ਪਰਮਾਤਮਾ ਕਿੰਨਾ ਬੇਅੰਤ ਆ। ਤੇ ਕਹਿੰਦੇ ਜਦੋਂ ਉਹ ਇਹ ਕਹਿ ਕੇ ਚਲਾ ਗਿਆ ਤਾਂ ਮੈਂ ਵੀ ਸੋਚ ਰਿਹਾ ਵੀ ਸੱਚਮੁੱਚ ਕਿ ਉਹ ਪਰਮ ਪਿਤਾ ਪਰਮਾਤਮਾ ਜੀ ਕਿੰਨੇ ਦਿਆਲੂ ਨੇ, ਉਹ ਕਿਸ ਤਰ੍ਹਾਂ ਵਿਉਂਤਬੰਦੀ ਕਰਕੇ ਉਹਨਾਂ ਨੇ ਮੈਨੂੰ ਉਸ ਬੰਦੇ ਦੇ ਕੋਲ ਭੇਜਿਆ। ਮੈਂ ਦਫ਼ਤਰੋਂ ਤੁਰਿਆ, ਬਿਲਕੁਲ ਠੀਕ ਠਾਕ ਸਾਂ। ਅਚਾਨਕ ਮੇਰੇ ਸਿਰ ਵਿੱਚ ਦਰਦ ਹੋਇਆ। ਦਰਦ ਦੀ ਦਵਾਈ ਲੈਣ ਦੇ ਲਈ ਮੈਂ ਜਾਣਾ ਸੀ ਤਾਂ ਉਹ ਰਿਕਸ਼ੇ ਵਾਲੇ ਨੂੰ ਦਵਾਈ ਮਿਲਣੀ ਸੀ। ਕੀਤਾ ਸਭ ਕੁਝ ਪਰਮਾਤਮਾ ਨੇ, ਪਰ ਕਿੱਡੇ ਤਰੀਕੇ ਦੇ ਨਾਲ। ਵੀ ਮਨੁੱਖ ਭਰੋਸਾ ਰੱਖ ਕੇ ਉਹ ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਏ ਤਾਂ ਪਰਮ ਪਿਤਾ ਪਰਮਾਤਮਾ ਜੀ ਵੀ ਆਪਣੇ ਸੇਵਕਾਂ ਦੀ, ਆਪਣੇ ਭਗਤਾਂ ਦੀ ਲਾਜ ਜ਼ਰੂਰ ਰੱਖਦੇ ਆ। ਉਹਨਾਂ ਦੀ ਮਦਦ ਕਰਨ ਦੇ ਲਈ ਕੋਈ ਨਾ ਕੋਈ ਮਦਦਗਾਰ ਨੂੰ ਆਪ ਭੇਜ ਦਿੰਦੇ ਆ, ਜਾਂ ਸਾਨੂੰ ਹੀ ਐਸੇ ਬੰਦੇ ਦੇ ਕੋਲ ਭੇਜ ਦੇਣਗੇ ਜੋ ਸਾਨੂੰ ਸਹੀ ਰਾਹ ਦਿਖਾ ਦੇਵੇਗਾ। ਸੋ ਪਰਮ ਪਿਤਾ ਪਰਮਾਤਮਾ ਜੀ ਦੇ ਸਭ ਕੁਝ ਹੱਥ ਵੱਸ ਆ। ਸਾਡਾ ਮਾਲਕ ਦੇ ਉੱਤੇ ਭਰੋਸਾ ਹੋਣਾ ਚਾਹੀਦਾ ਹੈ। ਚਿੰਤਾ ਦੀ ਜਗ੍ਹਾ ਤੇ ਜੇਕਰ ਅਸੀਂ ਉਹ ਮਾਲਕ ਦਾ ਚਿੰਤਨ ਕਰੀਏ, ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ, ਤਾਂ ਹਰ ਇੱਕ ਮੁਸ਼ਕਲ ਦਾ ਹੱਲ ਮਿਲ ਜਾਂਦਾ ਹੈ। ਤਾਂ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਛੱਡ ਕੇ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਧੰਨਵਾਦ ਕਰਨਾ ਹੈ, ਸ਼ੁਕਰਾਨਾ ਕਰਨਾ ਹੈ। ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੈ ਤਾਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰ।